ਜਿਹੜੇ ਭਈਆਂ ਦੀ ਸਪੋਰਟ ਚ ਆਉਣ ਡੇ ਆ ਨਾ, ਆਹ ਵੀਡੀਓ ਵੇਖ ਲਓ, ਉਹਨਾਂ ਦੀ ਸਪੋਰਟ ਚ ਆਉਣ ਵਾਲੇ ਖਾਸ ਕਰਕੇ।
ਪਰਦੇਸੀ ਕੋਈ ਬੰਦਾ ਵਾ, ਇਹਨਾਂ ਤੋਂ ਆਉਂਦਾ ਜਾਂਦਾ ਸੀ ਬਿਧੀਪੁਰ ਮਾੜਾ ਮੋਟਾ, ਪਰ ਉਹਨੇ ਅੱਜ ਇਹ ਬੱਚਿਆਂ ਨੂੰ ਵਗਲਾ ਕੇ ਲੈ ਆਂਦਾ। ਉਹ ਜਿਹੜੇ ਇੱਥੇ ਡੇਰੇ ਤੇ ਰਹਿ- ਉੱਥੇ ਬੱਚਿਆਂ ਨੂੰ ਲਿਆ ਕੇ ਜਿਹੜਾ ਵਾ ਬਿਠਾਇਆ ਵੀ ਰੱਖਿਆ ਤੇ ਬੰਨ੍ਹੀ ਵੀ ਰੱਖਿਆ। ਉਹ ਕੁਦਰਤੀ ਆਪਣਾ ਗੇੜਾ ਮਾਰਨ ਆਏ ਆ ਤੇ ਇਹਨਾਂ ਨੇ ਬੱਚਿਆਂ ਨੂੰ ਵੇਖਿਆ। ਉਸ ਤੋਂ
ਜਿਹੜੇ ਲੋਕ ਇਹਨਾਂ ਭਈਆਂ ਦੇ ਹੱਕ ਵਿੱਚ ਆਣ ਆਣ ਖਲੋਣ ਡੇ ਆ ਨਾ, ਸ਼ਰਮ ਕਰ ਲਓ ਕੋਈ। ਅਜੇ ਪੰਜ ਸਾਲ ਦੇ ਬੱਚੇ ਦਾ ਸਿਵਾ ਠੰਡਾ ਨਹੀਂ ਹੋਇਆ ਤੇ ਆਹ ਭਈਏ ਨੇ ਹੋਰ ਚੰਦ ਚਾੜ੍ਹ ਦੇਣਾ ਸੀ। ਅਜੇ ਹੈ ਵੀ ਉਹਨਾਂ ਦੇ ਪਰਿਵਾਰ ਦੀਆਂ ਕੁੜੀਆਂ ਸੀ ਆਹ ਨਿੱਕੀਆਂ ਨਿੱਕੀਆਂ, ਇਹ ਸਿਵੇ ਤਾਜ਼ੇ ਬਾਲ ਦੇਣੇ ਸੀ ਉਹਨਾਂ ਫੇਰ। ਆ ਸ਼ੁਕਰ ਕਰੋ ਕਿ ਉਹ ਸਰਦਾਰ ਨੂੰ ਪਤਾ ਲੱਗ ਗਿਆ ਤੇ ਉਹਨੇ ਛਡਾ ਲਈਆਂ ਉੱਤੋਂ। ਤੇ ਤੁਸੀਂ ਸ਼ਰਮ ਕਰੋ, ਇਹ ਜੇ ਆਪਦੀਆਂ ਬੱਚੀਆਂ ਨਹੀਂ ਬਖਸ਼ਣ ਡੇ ਤੇ ਤੁਹਾਡੀਆਂ ਕਿੰਨੀਆਂ ਕੁ ਸੇਵ ਆ? ਜੇ ਆਪਦੀਆਂ ਬੱਚੀਆਂ ਦੇ ਅੱਖ ਰੱਖ ਸਕਦੇ ਆ, ਆਪਦੇ ਪਰਿਵਾਰਾਂ ਦੀਆਂ ਭਈਆਂ ਦੀਆਂ ਬੱਚੀਆਂ ਤੇ ਆਪ ਅੱਖ ਰੱਖ ਸਕਦੇ ਆ, ਤੇ ਤੁਹਾਡੀਆਂ ਤੇ ਨਾ ਰੱਖਣਗੇ? ਬੰਦੇ ਦੇ ਪੁੱਤ ਬਣ ਜਾਓ। ਇਹ ਨਾ ਹੋਵੇ ਕਿ ਇਹ ਅੱਜ ਉਹ ਮਾਸੂਮ ਦੇ ਘਰ, ਪੰਜ ਸਾਲ ਦਾ ਮਾਸੂਮ ਜਿਹੜਾ, ਉਹਦੇ ਘਰ ਅੱਗ ਬਲਣ ਡਈ ਆ, ਕੱਲ੍ਹ ਨੂੰ ਇਹ ਤੁਹਾਡੇ ਘਰ ਹੋਵੇ ਜਿਹੜੇ ਇਹਨਾਂ ਦੀ ਸਪੋਰਟ ਕਰਨ ਡੇ ਹੋ। ਸ਼ਰਮ ਕਰ ਲਓ ਕੋਈ।